ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪ ਸਭ ਜੀ ਦਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਹੈ ਦਰਾਣੀ ਜਠਾਣੀ ਦੀ ਏਕਤਾ। ਕਿਸ ਤਰ੍ਹਾਂ ਦਰਾਣੀ ਜਠਾਣੀ ਦੀ ਏਕਤਾ ਨੇ ਤੋੜਿਆ ਸੱਸ ਦਾ ਹੰਕਾਰ। ਸੱਸ ਬੇਅੰਤ ਕੌਰ, ਜਿਸ ਦੀਆਂ ਦੋ ਨੂੰਹਾਂ ਕਿਰਨ ਤੇ ਸੁਮਨ। ਸੁਮਨ ਨੂੰ ਦੇ ਵਿਆਹ ਨੂੰ ਕੁਝ ਛੇ ਕੁ ਮਹੀਨੇ ਹੀ ਹੋਏ ਸੀ ਤੇ ਕਿਰਨ ਵੱਡੀ ਨੂੰਹ ਸੀ। ਇੱਕ ਦਿਨ ਬਚਿੰਤ ਕੌਰ ਰਸੋਈ ਵਿੱਚ ਗਈ ਤੇ ਉਸਨੇ ਕੁਝ ਖਾਣ ਪੀਣ ਦੀਆਂ ਚੀਜ਼ਾਂ ਰਸੋਈ ਵਿੱਚ ਪਈਆਂ ਦੇਖੀਆਂ। ਉਹ ਬਹੁਤ ਗੁੱਸੇ ਨਾਲ ਇੱਕਦਮ ਚੀਖਦੀ ਹੋਈ ਬੋਲੀ ਕਿ ਕਿਰਨ, ਇੱਧਰ ਆ, ਮੇਰੀ ਗੱਲ ਸੁਣ। ਇਹ ਸਭ ਕੁਝ ਕਿਸ ਨੇ ਮੰਗਵਾਇਆ ਤੇ ਨਾਲੇ ਮੇਰੀ ਬਿਨਾਂ ਇਜਾਜ਼ਤ ਤੋਂ ਤੁਹਾਡੀ ਹਿੰਮਤ ਕਿਵੇਂ ਹੋਈ ਕੁਝ ਖਾਣ ਪੀਣ ਦੀ ਚੀਜ਼ ਮੰਗਵਾਉਣ ਦੀ? ਉਸ ਸਮੇਂ ਕਿਰਨ ਤਾਂ ਕੁਝ ਬੋਲੀ ਨਾ ਤੇ ਉਸ ਦੀ ਛੋਟੀ ਨੂੰਹ ਸੁਮਨ ਕਹਿੰਦੀ, ਮੰਮੀ ਜੀ, ਸਵੇਰੇ ਹੀ ਤਾਂ ਤੁਹਾਨੂੰ ਦੱਸਿਆ ਸੀ ਕਿ ਕਿਰਨ ਦੀਦੀ ਦੇ ਭਰਾ ਤੇ ਭਰਜਾਈ ਆ ਰਹੇ ਹਨ। ਉਹ ਨਾਲ ਦੇ ਪਿੰਡ ਵਿਆਹ ਤੇ ਆਏ ਹੋਏ ਹਨ ਤੇ ਥੋੜ੍ਹੀ ਦੇਰ ਆਪਣੇ ਕੋਲ ਵੀ ਆਉਣਗੇ, ਇਸ ਲਈ ਇਹ ਸਭ ਕੁਝ ਉਹਨਾਂ ਦੇ ਲਈ ਮੰਗਵਾਇਆ ਹੈ। ਉਹ ਕਹਿੰਦੀ ਕਿ ਤੈਨੂੰ ਜ਼ਿਆਦਾ ਤੇਜ਼ ਤਰਾਰ ਬਣਨ ਦੀ ਜ਼ਰੂਰਤ ਨਹੀਂ, ਤੇਰੇ ਵਿਆਹ ਨੂੰ ਹਜੇ ਛੇ ਮਹੀਨੇ ਹੀ ਹੋਏ ਹਨ ਤੇ ਆਪਣੀ ਹੱਦ ਵਿੱਚ ਰਹਿ ਕੇ ਗੱਲ ਕਰਿਆ ਕਰ। ਮੈਂ ਗੱਲ ਕਿਰਨ ਨਾਲ ਕਰ ਰਹੀ ਹਾਂ ਤੇ ਕਿਰਨ ਹੀ ਇਸ ਗੱਲ ਦਾ ਜਵਾਬ ਦੇਵੇਗੀ, ਤੂੰ ਜ਼ਿਆਦਾ ਪਟਰਾਣੀ ਨਾ ਬਣ। ਉਹ ਵਿਚਾਰੀ ਚੁੱਪ ਕਰ ਗਈ ਤੇ ਫਿਰ ਉਸ ਦੀ ਸੱਸ ਨੇ ਕਿਰਨ ਨੂੰ ਬਹੁਤ ਬੁਰਾ ਭਲਿਆ ਬੋਲਿਆ, ਜੇਕਰ ਆ ਰਹੇ ਹਨ ਤਾਂ ਇੰਨਾ ਕੁਝ ਮੰਗਵਾਉਣ ਦੀ ਕੀ ਜ਼ਰੂਰਤ ਸੀ? ਕਹਿਣ ਦਾ ਮਤਲਬ ਕਿ ਉਹਨਾਂ ਦੀ ਸੱਸ ਨੂੰ ਆਪਣੀਆਂ ਨੂੰਹਾਂ ਦੇ ਪੇਕਿਆਂ ਤੋਂ ਆਏ ਰਿਸ਼ਤੇਦਾਰਾਂ ਦੀ ਕਦਰ ਕਰਨਾ ਪਸੰਦ ਨਹੀਂ ਸੀ ਤੇ ਨਾ ਹੀ ਉਹ ਖੁਦ ਉਹਨਾਂ ਦੀ ਕਦਰ ਕਰਦੀ ਸੀ। ਇੰਨਾ ਕੁਝ ਬੋਲ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਉਸ ਦੇ ਭਰਾ ਤੇ ਭਰਜਾਈ, ਯਾਨੀ ਕਿ ਤਿੰਨ ਤੋਂ ਚਾਰ ਵਜੇ ਉਹ ਆ ਗਏ ਤੇ ਉਹਨਾਂ ਨੇ ਆਣ ਕੇ ਉਹਨਾਂ ਨੂੰ ਬਿਠਾਇਆ ਤੇ ਉਹਨਾਂ ਦੇ ਅੱਗੇ ਚਾਹ ਨਾਸ਼ਤਾ ਰੱਖਿਆ ਤੇ ਜਾ ਕੇ ਸੁਮਨ, ਛੋਟੀ ਨੂੰਹ ਸੁਮਨ ਆਪਣੀ ਸੱਸ ਨੂੰ ਕਹਿੰਦੀ ਕਿ ਮੰਮੀ ਜੀ, ਦੀਦੀ ਦੇ ਭਰਾ ਭਰਜਾਈ ਆ ਚੁੱਕੇ ਹਨ ਤੇ ਤੁਸੀਂ ਵੀ ਆ ਜਾਓ, ਉਹਨਾਂ ਨੂੰ ਮਿਲ ਲਓ। ਉਸਨੇ ਵੇਖਿਆ ਕਿ ਉਸਦੀ ਸੱਸ ਬੈੱਡ ਤੇ ਕੰਬਲ ਲੈ ਕੇ ਪਈ ਹੋਈ ਸੀ। ਉਸ ਦੀ ਸੱਸ ਕਹਿੰਦੀ ਕਿ ਮੇਰੀ ਤਬੀਅਤ ਠੀਕ ਨਹੀਂ, ਮੇਰਾ ਸਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ, ਮੈਨੂੰ ਆਰਾਮ ਕਰਨ ਦਿਓ, ਮੈਂ ਉਹਨਾਂ ਨੂੰ ਮਿਲਣ ਨਹੀਂ ਜਾ ਸਕਦੀ। ਉਸ ਨੂੰ ਪਤਾ ਚੱਲ ਚੁੱਕਿਆ ਸੀ ਕਿ ਉਹਨਾਂ ਦੀ ਸੱਸ ਨਾ ਮਿਲਣ ਦਾ ਬਹਾਨਾ ਬਣਾ ਕੇ ਜਾਣਬੁੱਝ ਕੇ ਬੈੱਡ ਤੇ ਪਈ ਹੈ। ਉਹ ਕਹਿੰਦੀ, ਮੰਮੀ, ਹੁਣੇ ਤਾਂ ਤੁਸੀਂ ਠੀਕ ਸੀ, ਇੰਨੀ ਜਲਦੀ ਤੁਹਾਨੂੰ ਕੀ ਹੋ ਗਿਆ? ਹੁਣੇ ਤਾਂ ਮੈਂ ਦੇਖਿਆ ਕਿ ਤੁਸੀਂ ਮਾਸੀ ਜੀ ਨਾਲ ਫੋਨ ਤੇ ਇੱਕ ਘੰਟਾ ਲਗਾਤਾਰ ਗੱਲ ਕੀਤੀ ਤੇ ਇੰਨੀ ਜਲਦੀ ਉਹਨਾਂ ਦੇ ਆਉਣ ਨਾਲ ਤੁਸੀਂ ਬਿਮਾਰ ਹੋ ਗਏ। ਤੇ ਉਸ ਦੀ ਸੱਸ ਸੁਮਨ ਨੂੰ ਕਹਿੰਦੀ ਕਿ ਤੂੰ ਜ਼ਿਆਦਾ ਵਕੀਲਣੀ ਨਾ ਬਣ, ਜ਼ਿਆਦਾ ਵਕੀਲ ਬਣਨ ਦੀ ਜ਼ਰੂਰਤ ਨਹੀਂ, ਜਾ ਮੈਨੂੰ ਆਰਾਮ ਕਰਨ ਦੇ। ਸੁਮਨ ਵਿਚਾਰੀ ਚੁੱਪਚਾਪ ਬਾਹਰ ਆ ਗਈ ਤੇ ਉਸਨੇ ਆਣ ਕੇ ਕਿਰਨ ਨੂੰ ਕਿਹਾ ਕਿ ਕਿਰਨ, ਮੰਮੀ ਠੀਕ ਨਹੀਂ ਹੈਗੇ, ਉਹ ਬੈੱਡ ਤੇ ਪਏ ਹੋਏ ਹਨ। ਕਿਰਨ ਨੂੰ ਵੀ ਪਤਾ ਚੱਲ ਚੁੱਕਿਆ ਸੀ ਕਿ ਮੰਮੀ ਜੀ ਇਹਨਾਂ ਨੂੰ ਮਿਲਣ ਦੀ ਬਜਾਏ ਜਾਣ ਬੁੱਝ ਕੇ ਬੈੱਡ ਤੇ ਪਏ ਹਨ। ਤੇ ਉਹ ਵਿਚਾਰੀ ਵੀ ਚੁੱਪ ਕਰ ਗਈ। ਤੇ ਬਾਅਦ ਵਿੱਚ ਉਸ ਦਾ ਜੋ ਭਰਾ ਭਰਜਾਈ ਕਹਿੰਦੇ ਕਿ ਮਾਸੀ ਜੀ ਕਿਉਂ ਨਹੀਂ ਆਏ? ਤੇ ਕਿਰਨ ਕਹਿੰਦੀ, ਮੰਮੀ ਸਵੇਰ ਤੋਂ ਠੀਕ ਨਹੀਂ, ਉਹਨਾਂ ਨੂੰ ਦਵਾਈ ਦਿੱਤੀ ਹੈ, ਸ਼ਾਇਦ ਉਹਨਾਂ ਦੀ ਅੱਖ ਲੱਗ ਗਈ ਹੋਵੇਗੀ ਤੇ ਉਹ ਰੈਸਟ ਕਰ ਰਹੇ ਹਨ। ਤੁਸੀਂ ਬੈਠੋ, ਕੋਈ ਗੱਲ ਨਹੀਂ, ਥੋੜ੍ਹੀ ਦੇਰ ਨੂੰ ਤੁਹਾਡੇ ਭਾਜੀ ਤੇ ਡੈਡੀ ਜੀ ਵੀ ਕੰਮ ਤੋਂ ਆਉਂਦੇ ਹੀ ਹੋਣਗੇ, ਉਹਨਾਂ ਨੂੰ ਮਿਲ ਕੇ ਜਾਇਓ। ਉਹ ਕਹਿੰਦੇ, ਚਲੋ ਠੀਕ ਹੈ, ਓਨੀ ਦੇਰ ਅਸੀਂ ਜਾ ਕੇ ਮਾਸੀ ਜੀ ਦਾ ਹਾਲ ਚਾਲ ਪੁੱਛ ਲੈਂਦੇ ਹਾਂ, ਉਹ ਕਹਿਣਗੇ ਵੀ ਘਰ ਵਿੱਚ ਆਏ ਸੀ ਤੇ ਮੈਨੂੰ ਮਿਲੇ ਤੋਂ ਬਿਨਾਂ ਹੀ ਚਲੇ ਗਏ। ਉਸ ਦਾ ਭਰਾ ਤੇ ਭਰਜਾਈ ਦੋਨੋਂ ਬਚਿੰਤ ਕੌਰ ਦੇ ਕਮਰੇ ਵਿੱਚ ਗਏ ਤੇ ਜਾ ਕੇ ਉਹਨਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ। ਉਹ ਕਹਿੰਦੀ, ਤੁਸੀਂ ਕਦੋਂ ਆਏ? ਮਤਲਬ ਜਾਣਬੁੱਝ ਕੇ ਨਾਟਕ ਕਰਨ ਲੱਗ ਗਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੇਰਾ ਸਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ ਤੇ ਮੈਂ ਸੋਚਿਆ ਥੋੜ੍ਹੀ ਦੇਰ ਆਰਾਮ ਕਰ ਲਵਾਂ, ਮੈਨੂੰ ਥੋੜ੍ਹਾ ਜਿਹਾ ਸਿਰ ਦਰ ਦੇ ਦਰਦ ਤੋਂ ਰਾਹਤ ਮਿਲੇਗੀ। ਉਹ ਕਹਿੰਦੇ, ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਆਰਾਮ ਕਰੋ ਤੇ ਅਸੀਂ ਮਾਸੜ ਜੀ ਤੇ ਭਾਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਹਾਂ, ਉਹਨਾਂ ਨੂੰ ਮਿਲ ਕੇ ਚਲੇ ਜਾਵਾਂਗੇ। ਉਹਨਾਂ ਦੇ ਕਮਰੇ ਦੇ ਜਾਣ ਤੋਂ ਬਾਅਦ ਸੁਮਨ ਨੇ ਫਿਰ ਆਪਣੀ ਸੱਸ ਨੂੰ ਪੁੱਛਿਆ ਕਿ ਮੰਮੀ ਜੀ ਸ਼ਾਇਦ ਇਹ ਘੰਟਾ ਡੇਢ ਘੰਟਾ ਹੋਰ ਰਹਿਣਗੇ ਤੇ ਇਹਨਾਂ ਦੇ ਲਈ ਰੋਟੀ ਪਾਣੀ ਦੇ ਵਿੱਚ ਕੀ ਬਣਾਇਆ ਜਾਵੇ? ਉਸ ਦੀ ਸੱਸ ਕਹਿੰਦੀ ਵੀ ਰੋਟੀ ਪਾਣੀ ਹੁਣ ਕਾਹਦਾ ਖਵਾਉਣਾ, ਇੰਨਾ ਕੁਛ ਮੰਗਾ ਕੇ ਤਾਂ ਅੱਗੇ ਰੱਖੀ ਬੈਠੀਆਂ ਜੇ, ਹੁਣ ਰੋਟੀ ਪਾਣੀ ਕਾਹਦਾ, ਚੁੱਪ ਕਰਕੇ ਗੱਲਾਂ ਬਾਤਾਂ ਮਾਰੋ ਤੇ ਤੁਹਾਡੇ ਡੈਡੀ ਜੀ ਆਉਣਗੇ, ਮਿਲਣਗੇ ਤੇ ਇਹ ਚਲੇ ਜਾਣਗੇ। ਉਹ ਵਿਚਾਰੀ ਫਿਰ ਚੁੱਪਚਾਪ ਕਮਰੇ ਚੋਂ ਬਾਹਰ ਆ ਗਈ। ਥੋੜ੍ਹੀ ਦੇਰ ਬਾਅਦ ਉਸ ਦਾ ਸਹੁਰਾ ਤੇ ਉਸ ਦਾ ਪਤੀ ਸੋਨੂ ਵੀ ਆ ਗਏ ਤੇ ਉਸ ਦੇ ਭਰਾ ਭਰਜਾਈ ਨੇ ਉਸ ਦੇ ਸਹੁਰੇ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਉਸ ਦੇ ਸਹੁਰੇ ਨੇ ਵੀ ਕੋਈ ਜ਼ਿਆਦਾ ਖੁਸ਼ੀ ਨਹੀਂ ਹੋਈ ਉਹਨਾਂ ਨੂੰ ਵੇਖ ਕੇ, ਤੇ ਉਹ ਵੀ ਭੈੜਾ ਜਿਹਾ ਮੂੰਹ ਬਣਾ ਕੇ ਸਤਿ ਸ੍ਰੀ ਅਕਾਲ ਦਾ ਜਵਾਬ ਸਤਿ ਸ੍ਰੀ ਅਕਾਲ ਵਿੱਚ ਹੀ ਦੇ ਕੇ ਤੇ ਆਪਣੇ ਕਮਰੇ ਵਿੱਚ ਚਲਾ ਗਿਆ। ਇਹ ਦੇਖ ਕੇ ਵੀ ਕਿਰਨ ਨੂੰ ਬਹੁਤ ਬੁਰਾ ਲੱਗਾ, ਪਰ ਸੋਨੂ ਨੇ ਆਪਣੇ ਸਾਲਾ ਤੇ ਸਾਲੇਹਾਰ ਦੇ ਕੋਲ ਬਹੁਤ ਵਧੀਆ ਵਿਵਹਾਰ ਕੀਤਾ, ਉਹਨਾਂ ਨੂੰ ਬੁਲਾਇਆ, ਉਹਨਾਂ ਕੋਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਤੇ ਸ਼ਾਮ ਦੇ ਛੇ ਤੋਂ ਸੱਤ ਵੱਜ ਗਏ ਤੇ ਉਹਨਾਂ ਦੇ ਜਾਣ ਦਾ ਟਾਈਮ ਹੋ ਗਿਆ। ਉਹਨਾਂ ਨੇ ਜਾਂਦਿਆਂ ਵਕਤ ਸੁਮਨ ਤੇ ਕਿਰਨ ਦੋਵਾਂ ਨੂੰ ਪੰਜ ਪੰਜ ਸੌ ਰੁਪਇਆ ਲਿਫਾਫੇ ਵਿੱਚ ਪਾ ਕੇ ਦਿੱਤਾ ਤੇ ਕਿਰਨ ਦੀ ਛੋਟੀ ਜਿਹੀ ਜੋ ਬੇਟੀ ਸੀ ਉਸ ਨੂੰ ਇੱਕ ਛੋਟੀ ਜਿਹੀ ਡੋਲ ਗਿਫਟ ਦੇ ਤੌਰ ਤੇ ਦਿੱਤੀ ਤੇ ਇੱਦਾਂ ਹੀ ਹੱਸਦੇ ਖੇਡਦੇ ਉਹ ਆਪਣੇ ਘਰ ਚਲੇ ਗਏ। ਪਰ ਆਪਣੀ ਸੱਸ ਤੇ ਸਹੁਰੇ ਦਾ ਰਵੱਈਆ ਵੇਖ ਕੇ ਕਿਰਨ ਤੇ ਸੁਮਨ ਦੋਵਾਂ ਦੇ ਦਿਲ ਨੂੰ ਹੀ ਬਹੁਤ ਧੱਕਾ ਲੱਗਾ। ਸੁਮਨ ਤਾਂ ਹਜੇ ਘਰ ਵਿੱਚ ਨਵੀਂ ਵਿਆਹੀ ਆਈ ਸੀ, ਉਸ ਦੇ ਵਿਆਹ ਨੂੰ ਤਕਰੀਬਨ ਛੇ ਕੁ ਮਹੀਨੇ ਹੀ ਹੋਏ ਸੀ, ਪਰ ਕਿਰਨ ਦੇ ਵਿਆਹ ਨੂੰ ਕੋਈ ਦੋ ਤਿੰਨ ਸਾਲ ਹੋ ਚੁੱਕੇ ਸੀ। ਕਿਰਨ ਦੇ ਨਾਲ ਹਰ ਵਾਰ ਇੱਦਾਂ ਹੀ ਹੁੰਦਾ ਸੀ, ਜਦੋਂ ਵੀ ਉਸ ਦੇ ਪੇਕਿਆਂ ਨੇ ਆਉਣਾ ਹੁੰਦਾ ਤੇ ਉਸ ਦੀ ਸੱਸ ਕੋਈ ਨਾ ਕੋਈ ਬਹਾਨਾ ਬਣਾ ਕੇ ਪੈ ਜਾਂਦੀ, ਯਾਨੀ ਕਿ ਉਸ ਦੇ ਪੇਕਿਆਂ ਦੀ ਆਇਆਂ ਦੀ ਉਹ ਕਦਰ ਨਾ ਕਰਦੀ। ਦੇ ਜਾਣ ਤੋਂ ਬਾਅਦ ਬਚਿੰਤ ਕੌਰ ਚੰਗੀ ਭਲੀ ਉੱਠ ਕੇ ਕਮਰੇ ਚੋਂ ਬਾਹਰ ਆ ਗਈ ਤੇ ਆਣ ਕੇ ਆਪਣੀਆਂ ਦੋਹਾਂ ਨੂੰਹਾਂ ਨੂੰ ਝਿੜਕਣ ਲੱਗੀ ਕਿ ਜੇਕਰ ਅੱਜ ਤੋਂ ਬਾਅਦ ਤੁਸੀਂ ਮੇਰੇ ਬਿਨਾਂ ਪੁੱਛੇ ਜਾਂ ਫਿਰ ਮੇਰੀ ਮਰਜ਼ੀ ਦੇ ਖਿਲਾਫ ਕੋਈ ਵੀ ਫੈਸਲਾ ਲਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ।
ਇਹ ਸਭ ਕੁਝ ਸੁਣ ਕੇ ਸੁਮਨ ਤੇ ਕਿਰਨ ਨੂੰ ਬਹੁਤ ਬੁਰਾ ਲੱਗਾ। ਕਿਰਨ ਕਹਿੰਦੀ ਕਿ ਵੇਖ ਸੁਮਨ, ਤੂੰ ਵੇਖ ਹੀ ਚੁੱਕੀ ਹੈ ਕਿ ਜਦੋਂ ਵੀ ਆਪਣੇ ਪੇਕਿਆਂ ਤੋਂ ਕਿਸੇ ਨੇ ਆਉਣਾ ਹੋਵੇ ਤਾਂ ਇਹ ਦੋਨੋਂ ਕਲੇਸ਼ ਪਾ ਕੇ ਬੈਠ ਜਾਂਦੇ ਹਨ, ਉਹਨਾਂ ਨੂੰ ਬੁਲਾਉਂਦੇ ਤੱਕ ਨਹੀਂ ਚੰਗੀ ਤਰ੍ਹਾਂ। ਸੁਮਨ ਕਿਰਨ ਨਾਲੋਂ ਥੋੜ੍ਹੀ ਜਿਹੀ ਤੇਜ਼ ਤਰਾਰ ਸੀ। ਉਹ ਕਹਿੰਦੀ, ਦੀਦੀ, ਆਪਾਂ ਨੂੰ ਇਸ ਪ੍ਰਤੀ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਸਾਡੇ ਤੋਂ ਇੱਜ਼ਤ ਚਾਹੁੰਦੇ ਹੋ ਤੇ ਉਸ ਦੇ ਬਦਲੇ ਤੁਹਾਨੂੰ ਸਾਡੀ ਤੇ ਸਾਡੇ ਪਰਿਵਾਰ, ਸਾਡੇ ਰਿਸ਼ਤੇਦਾਰਾਂ ਦੀ ਇੱਜ਼ਤ ਕਰਨੀ ਪਵੇਗੀ। ਇੱਕ ਨੂੰਹ ਦਾ ਫਰਜ਼ ਹੁੰਦਾ ਹੈ ਸਹੁਰਿਆਂ ਤੇ ਪੇਕਿਆਂ ਨੂੰ ਬਰਾਬਰ ਦਾ ਹੱਕ ਦੇਵੇ, ਪਰ ਇੱਥੇ ਅਸੀਂ ਸਿਰਫ ਇਹਨਾਂ ਦੀ ਇੱਜ਼ਤ ਦੇ ਕੇ ਆਪਣੇ ਰਿਸ਼ਤੇਦਾਰ, ਆਪਣੇ ਪੇਕਿਆਂ ਨੂੰ ਪਿਛਾਂਹ ਨਹੀਂ ਕਰ ਸਕਦੀਆਂ, ਕਿਉਂਕਿ ਪੇਕਿਆਂ ਦੀ ਇੱਜ਼ਤ ਹੀ ਸਾਡੇ ਲਈ ਸਭ ਤੋਂ ਜ਼ਰੂਰੀ ਹੈ। ਬਾਅਦ ਵਿੱਚ ਸੁਮਨ ਕਹਿੰਦੀ, ਦੀਦੀ ਵੀ ਮੈਨੂੰ ਛੇ ਮਹੀਨੇ ਹੋ ਗਏ ਇਸ ਘਰ ਵਿੱਚ ਵਿਆਹੀ ਆਈ ਨੂੰ, ਮੈਂ ਪਹਿਲੀ ਵਾਰ ਤੁਹਾਡਾ ਭਰਾ ਤੇ ਭਰਜਾਈ ਵੇਖਿਆ ਹੈ। ਸਾਡੇ ਵਿਆਹ ਵਿੱਚ ਤੁਹਾਡੇ ਪੇਕੇ ਕਿਉਂ ਨਹੀਂ ਗਏ? ਉਹ ਕਹਿੰਦੀ ਕਿ ਇਹਦੇ ਵਿੱਚ ਵੀ ਆਪਣੇ ਸਹੁਰੇ ਪਰਿਵਾਰ ਦਾ ਹੀ ਕਸੂਰ ਹੈ। ਕਹਿੰਦੀ ਕਿ ਉਹ ਬਰਾਤ ਜਾਣਾ ਚਾਹੁੰਦੇ ਸੀ। ਉਹ ਕਹਿੰਦੇ ਸੀ ਕਿ ਸਾਨੂੰ ਇੱਥੇ ਬੁਲਾ ਲਓ ਤੇ ਆਪਾਂ ਰਲ ਕੇ ਬਰਾਤ ਤੇ ਕਿਸੇ ਗੱਡੀ ਤੇ ਚਲੇ ਜਾਵਾਂਗੇ, ਕਿਉਂਕਿ ਉਹਨਾਂ ਦੀ ਗੱਡੀ ਉਸ ਦਿਨ ਖਰਾਬ ਹੋ ਚੁੱਕੀ ਸੀ ਤੇ ਇੰਨੀ ਠੰਡ ਪੋਹ ਦੇ ਦਿਨਾਂ ਦੇ ਵਿੱਚ ਇਹ ਕਹਿੰਦੇ ਇਹਨਾਂ ਨੇ ਉਹਨਾਂ ਨੂੰ ਇੱਥੇ ਨਹੀਂ ਬੁਲਾਇਆ ਵੀ ਤੁਸੀਂ ਇੱਥੇ ਆ ਜਾਓ ਤੇ ਆਪਾਂ ਰਲ ਕੇ ਚਲੇ ਜਾਈਏ। ਇਹ ਕਹਿੰਦੇ ਕਿ ਤੁਸੀਂ ਰਸਤੇ ਵਿੱਚ ਕਿਤੇ ਰੁਕ ਜਿਓ ਤੇ ਅਸੀਂ ਤੁਹਾਨੂੰ ਰਸਤੇ 'ਚੋਂ ਪਿਕ ਕਰ ਲਵਾਂਗੇ। ਪਰ ਇੰਨੀ ਠੰਡ ਦੇ ਵਿੱਚ ਮੇਰੀ ਭਾਬੀ ਸੀ ਜੋ ਉਹ ਛੇ ਮਹੀਨਿਆਂ ਤੋਂ ਪ੍ਰੈਗਨੈਂਟ ਸੀ ਤੇ ਇਨ ਇਹਨਾਂ ਦੇ ਇਸ ਤਰ੍ਹਾਂ ਦੇ ਹਾਲਾਤ ਵੇਖ ਕੇ ਉਹਨਾਂ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ ਤੇ ਫਿਰ ਮੈਂ ਵੀ ਉਹਨਾਂ ਨੂੰ ਮਨ੍ਹਾ ਕਰ ਦਿੱਤਾ, ਕਿਉਂਕਿ ਭਾਬੀ ਦੇ ਇਸ ਇਹੋ ਜਿਹੀ ਹਾਲਤ ਵਿੱਚ ਉੱਥੇ ਰੋਡ 'ਤੇ ਜਾ ਕੇ ਖੜ੍ਹੇ ਹੋਣਾ ਬਹੁਤ ਮੁਸ਼ਕਿਲ ਸੀ, ਜਿਸ ਵਜ੍ਹਾ ਕਰਕੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਆਓ ਤੇ ਉਹ ਨਹੀਂ ਆਏ। ਪਰ ਫਿਰ ਵੀ ਉਹਨਾਂ ਨੇ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਦੇ ਤੌਰ 'ਤੇ ਭੇਜ ਦਿੱਤਾ ਸੀ। ਤੇ ਤੂੰ ਵੇਖ ਕਿ ਮੇਰੇ ਘਰ ਭਰਾ ਦੇ ਘਰ ਇੱਕ ਬੇਟਾ ਹੋਇਆ, ਮੇਰੇ ਭਤੀਜੇ ਨੂੰ ਛੇ ਮਹੀਨੇ ਹੋ ਚੁੱਕੇ ਹਨ ਹੋਏ ਨੂੰ, ਪਰ ਮੇਰੀ ਸੱਸ ਤੋਂ ਅਜੇ ਤੱਕ ਸੌ ਰੁਪਈਆ ਵੀ ਨਹੀਂ ਜਰਿਆ। ਕਿਰਨ ਨੇ ਬਹੁਤ ਦੁਖੀ ਹੋ ਕੇ ਸੁਮਨ ਨੂੰ ਸਾਰੀ ਗੱਲ ਦੱਸੀ ਤੇ ਕੁਝ ਦਿਨ ਇੱਦਾਂ ਹੀ ਬੀਤਦੇ ਗਏ ਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਸੁਮਨ, ਜੋ ਕਿ ਛੋਟੀ ਨੂੰਹ ਹੈ, ਉਸ ਦੀ ਮਾਸੀ ਦਾ ਫੋਨ ਆਇਆ ਕਿ ਮੈਂ ਕਿਸੇ ਉਸ ਦੀ ਮਾਸੀ ਦਾ ਫੋਨ ਆਇਆ ਕਿ ਸੁਮਨ, ਮੈਂ ਥੋੜ੍ਹੇ ਦਿਨਾਂ ਬਾਅਦ ਤੁਹਾਡੇ ਕੋਲ ਆ ਰਹੀ ਹਾਂ। ਸੁਮਨ ਦੀ ਮਾਸੀ ਬਹੁਤ ਸੋਹਣੀਆਂ ਹੱਥ 'ਤੇ ਕੋਟੀਆਂ ਬਣਾਉਂਦੀ ਸੀ ਤੇ ਉਹ ਸੁਮਨ ਦੇ ਲਈ ਇੱਕ ਬੜੀ ਸੋਹਣੀ ਹੱਥ 'ਤੇ ਕੋਟੀ ਬਣਾ ਕੇ ਲਿਆਈ। ਸੁਮਨ ਦੀ ਮਾਸੀ ਆਈ, ਸੁਮਨ ਨੇ ਬੜੇ ਚਾਵਾਂ ਨਾਲ ਉਸਦਾ ਆਦਰ ਸਤਿਕਾਰ ਕੀਤਾ ਤੇ ਉਸਦੀ ਮਾਸੀ ਨੇ ਕਿਹਾ, ਆਹ ਵੇਖ, ਮੈਂ ਤੇਰੇ ਵਾਸਤੇ ਕਿੱਡੀ ਸੋਹਣੀ ਕੋਟੀ ਬਣਾ ਕੇ ਲੈ ਕੇ ਆਈ ਹਾਂ। ਸੁਮਨ ਕਹਿੰਦੀ, ਹਾਂ ਮਾਸੀ, ਮੈਨੂੰ ਬਹੁਤ ਸੋਹਣੀ ਲੱਗੀ ਤੇ ਮੈਨੂੰ ਬਹੁਤ ਪਸੰਦ ਆਈ ਹੈ ਕੋਟੀ ਤੇ ਮੈਨੂੰ ਫਿੱਟ ਵੀ ਆਈ ਹੈ। ਉਹ ਕਹਿੰਦੀ, ਕਲਰ ਵੀ ਬਹੁਤ ਸੋਹਣਾ ਹੈ, ਮੈਨੂੰ ਫਿਟਿੰਗ ਵੀ ਬੜੀ ਸੋਹਣੀ ਆਈ ਹੈ। ਤੇ ਕੋਲ ਬੈਠੀ ਉਸਦੀ ਸੱਸ ਕਹਿੰਦੀ, ਲੈ ਆਹ ਵੀ ਕੋਈ ਗੱਲ ਹੋਈ, ਅੱਜ ਕੱਲ੍ਹ ਕੌਣ ਹੱਥ ਦੀਆਂ ਬਣੀਆਂ ਕੋਟੀਆਂ ਪਾਉਂਦਾ ਹੈ।
ਤੇ ਸੁਮਨ ਕਹਿੰਦੀ, ਨਹੀਂ ਮੰਮੀ ਜੀ, ਬਹੁਤ ਸੋਹਣੀ ਹੈ, ਮੈਨੂੰ ਤਾਂ ਬੜੀ ਵਧੀਆ, ਬਹੁਤ ਸੋਹਣੀ ਪਸੰਦ ਆਈ, ਇਹਦੇ ਵਿੱਚ ਕੋਈ ਕਮੀ ਵਾਲੀ ਕਿਹੜੀ ਗੱਲ ਹੈ, ਮੈਂ ਤਾਂ ਇਸ ਨੂੰ ਜ਼ਰੂਰ ਪਾਵਾਂਗੀ। ਉਹ ਆਂਹਦੀ, ਨਹੀਂ ਰਹਿਣ ਦੇ, ਸਾਡੇ ਘਰ ਦੀਆਂ ਨੂੰਹਾਂ ਇਹੋ ਜਿਹੀਆਂ ਬੇਕਾਰ ਜਿਹੀਆਂ ਚੀਜ਼ਾਂ ਨਹੀਂ ਪਾਉਂਦੀਆਂ। ਇਹ ਸਭ ਕੁਝ ਦੇਖ ਕੇ ਉਹਦੀ ਮਾਸੀ ਨੂੰ ਬਹੁਤ ਬੁਰਾ ਲੱਗਾ। ਉਹ ਕਹਿੰਦੀ, ਕੋਈ ਨਾ ਪੁੱਤ, ਜੇ ਤੇਰੀ ਮਾਂ ਸੱਸ ਨੂੰ ਨਹੀਂ ਪਸੰਦ ਤਾਂ ਤੂੰ ਰਹਿਣ ਦੇ, ਕੋਈ ਗੱਲ ਨਹੀਂ, ਜਦੋਂ ਅਗਲੀ ਵਾਰ ਮੈਂ ਆਈ ਤਾਂ ਤੇਰੇ ਵਾਸਤੇ ਕੋਈ ਰੈਡੀਮੇਡ ਲੈ ਕੇ ਆ ਜਾਵਾਂਗੀ। ਸੁਮਨ ਕਹਿੰਦੀ, ਨਹੀਂ ਮਾਸੀ ਜੀ, ਇਹ ਮੈਂ ਪਾਵਾਂਗੀ ਮਤਲਬ ਪਾਵਾਂਗੀ। ਇਹ ਸਭ ਕੁਝ ਦੇਖ ਕੇ ਉਹਦੀ ਜੋ ਮਾਸੀ ਸੀ ਉਹ ਪੰਜ ਸੌ ਰੁਪਇਆ ਸੁਮਨ ਨੂੰ ਦੇ ਕੇ ਤੇ ਜਲਦੀ ਤੋਂ ਜਲਦੀ ਗੁੱਸੇ ਨਾਲ ਉੱਥੋਂ ਚਲੀ ਗਈ ਤੇ ਸੁਮਨ ਨੂੰ ਬਹੁਤ ਬੁਰਾ ਲੱਗਾ। ਜਾਣ ਤੋਂ ਬਾਅਦ ਸੁਮਨ ਕਹਿੰਦੀ ਕਿ ਦੀਦੀ, ਸਾਡੇ ਰਿਸ਼ਤੇਦਾਰਾਂ ਨੇ ਤਾਂ ਕਦੀ ਕਦਾਈ ਆਉਣਾ ਹੁੰਦਾ ਹੈ ਤੇ ਉਹ ਵੀ ਉਦੋਂ ਆਉਂਦੇ ਹਨ ਜਦੋਂ ਕੋਈ ਦਿਨ ਤਿਉਹਾਰ ਹੁੰਦਾ ਹੈ ਜਾਂ ਖੁਸ਼ੀ ਗਮੀ ਤੇ, ਪਰ ਆਪਣੇ ਸਹੁਰੇ ਪਰਿਵਾਰ ਵੱਲੋਂ ਤਾਂ ਆਏ ਦਿਨ ਕੋਈ ਨਾ ਕੋਈ ਇੱਥੇ ਆਇਆ ਹੀ ਰਹਿੰਦਾ ਹੈ। ਹੁਣ ਆਇਆ ਊਠ ਪਹਾੜ ਦੇ ਨੀਚੇ, ਹੁਣ ਵੇਖੀਂ ਜਦੋਂ ਵੀ ਕੋਈ ਆਵੇਗਾ ਤੇ ਹੁਣ ਮੈਂ ਇਸੇ ਤਰ੍ਹਾਂ ਹੀ ਉਹਨਾਂ ਨੂੰ ਜਵਾਬ ਦਿਆ ਕਰਾਂਗੀ ਤੇ ਆਪਣੀ ਸੱਸ ਦੀ ਅਕਲ ਵੇਖੀਂ ਕਿਵੇਂ ਟਿਕਾਣੇ ਆਉਂਦੀ। ਇੱਦਾਂ ਕੁਝ ਦਿਨਾਂ ਬਾਅਦ ਬਚਿੰਤ ਕੌਰ ਦੇ ਭਰਾ ਭਰਜਾਈ, ਯਾਨੀ ਕਿ ਉਹਨਾਂ ਦੇ ਮਾਮਾ ਮਾਮੀ ਨੇ ਉਹਨਾਂ ਦੇ ਘਰ ਆਉਣਾ ਸੀ ਤੇ ਬਚਿੰਤ ਕੌਰ ਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਉਹ ਆਪਣੀਆਂ ਦੋਵਾਂ ਨੂੰਹਾਂ ਨੂੰ ਕਹਿੰਦੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਤਿਆਰ ਹੋ ਕੇ ਬੈਠ ਜਿਓ ਤੇ ਘਰ ਦੇ ਵਿੱਚ ਚੰਗੀ ਤਰ੍ਹਾਂ ਸਫਾਈ ਕਰ ਲਓ। ਤੇ ਰਸੋਈ ਦੇ ਵਿੱਚ ਖਾਣੇ ਦੀਆਂ ਉਹਨੇ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਕਿ ਮੇਰੇ ਭਰਾ ਭਰਜਾਈ ਨੂੰ ਆਹ ਪਸੰਦ ਹੈ, ਆਹ ਪਸੰਦ ਹੈ, ਤੁਸੀਂ ਇੰਨਾ ਕੁਛ ਬਣਾਉਣਾ ਹੈ, ਮੇਰੇ ਭਰਾ ਨੂੰ ਬਾਹਰ ਦਾ ਖਾਣਾ ਬਹੁਤ ਵਧੀਆ ਲੱਗਦਾ, ਆਪਾਂ ਰਾਤ ਨੂੰ ਸਾਰੇ ਘੁੰਮਣ ਫਿਰਨ ਜਾਵਾਂਗੇ ਤਾਂ ਉਹਨਾਂ ਨੂੰ ਖਾਣਾ ਖਵਾ ਕੇ ਬਾਹਰੋਂ ਲਿਆਵਾਂਗੇ। ਤੇ ਉਹ ਦੋਨੋਂ ਦਰਾਣੀ ਜਠਾਣੀ ਇੱਕ ਦੂਸਰੇ ਵੱਲ ਵੇਖ ਕੇ ਹੱਸ ਰਹੀਆਂ ਸੀ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਇੱਕ ਦੂਜੇ ਦੇ ਨਾਲ ਰਾਇ ਮਿਲਾਈ ਹੋਈ ਸੀ ਕਿ ਆਪਾਂ ਇਹਨਾਂ ਨੂੰ ਇਸ ਵਾਰ ਸਬਕ ਸਿਖਾਉਣਾ ਹੈ। ਚਲੋ ਜੀ, ਬਚਿੰਤ ਕੌਰ ਦੇ ਭਰਾ ਭਰਜਾਈ ਆ ਜਾਂਦੇ ਹਨ ਤੇ ਕਿਰਨ ਉਹਨਾਂ ਦੇ ਲਈ ਪਾਣੀ ਲੈ ਕੇ ਜਾਂਦੀ ਹੈ, ਉਹਨਾਂ ਨੂੰ ਪਾਣੀ ਪਿਆਉਂਦੀ। ਪਾਣੀ ਪਿਆਉਣ ਤੋਂ ਬਾਅਦ ਉਹ ਉਹਨਾਂ ਦਾ ਜੋ ਮਾਮੀ ਹੈ ਉਹ ਪੁੱਛਦੀ ਹੈ ਕਿ ਦੂਸਰੀ ਸੁਮਨ ਕਿੱਥੇ ਹੈ? ਕਿਰਨ ਕਹਿੰਦੀ ਕਿ ਸੁਮਨ ਕੁਝ ਠੀਕ ਨਹੀਂ, ਉਹ ਅੱਜ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਹੈ। ਤੇ ਉਸਦੀ ਸੱਸ ਨੂੰ ਬਹੁਤ ਗੁੱਸਾ ਆਉਂਦਾ ਹੈ। ਸੱਸ ਕਹਿੰਦੀ ਕਿ ਉਸ ਨੂੰ ਬੁਲਾ ਕੇ ਲਿਆ। ਉਹ ਕਹਿੰਦੀ ਕਿ ਨਹੀਂ, ਮੈਨੂੰ ਉਹਨਾਂ ਨੂੰ ਮੰਮੀ ਬਹੁਤ ਜ਼ਿਆਦਾ ਬੁਖਾਰ ਹੈ, ਉਹ ਨਹੀਂ ਆ ਸਕਦੀਆਂ। ਫਿਰ ਸੱਸ ਖੁਦ ਜਾਂਦੀ ਹੈ, ਸੁਮਨ ਤੂੰ ਬਾਹਰ ਕਿਉਂ ਨਹੀਂ ਆਈ? ਤੈਨੂੰ ਘਰ ਵਿੱਚ ਆਏ ਗਏ ਦੀ ਕਦਰ ਨਹੀਂ, ਤੂੰ ਇੱਥੇ ਮੰਜਿਆਂ ਤੇ ਲੰਮੀਆਂ ਤਾਣ ਕੇ ਪਈ ਹੈ। ਉਹ ਕਹਿੰਦੀ, ਮੰਮੀ ਮੈਂ ਨਹੀਂ ਠੀਕ ਤੇ ਮੈਂ ਨਹੀਂ ਆ ਸਕਦੀ, ਮਤਲਬ ਨਹੀਂ ਆ ਸਕਦੀ, ਤੁਸੀਂ ਜਾਓ, ਮੈਨੂੰ ਆਰਾਮ ਕਰਨ ਦਿਓ। ਫਿਰ ਥੋੜ੍ਹੀ ਦੇਰ ਬਾਅਦ ਉਸਦੀ ਮਾਮੀ ਆਉਂਦੀ ਹੈ ਤੇ ਮਾਮੀ ਕਹਿੰਦੀ, ਬੇਟਾ ਕੀ ਹੋਇਆ? ਉਹ ਕਹਿੰਦੀ, ਮਾਮੀ ਜੀ ਮੇਰੀ ਤਬੀਅਤ ਠੀਕ ਨਹੀਂ, ਇਸ ਕਰਕੇ ਮੈਂ ਤੁਹਾਨੂੰ ਮਿਲਣ ਨਹੀਂ ਆ ਸਕੀ। ਉਸ ਦਿਨ ਸੋਨੂੰ ਤੇ ਉਸ ਦੇ ਪਿਤਾ ਨੇ, ਯਾਨੀ ਕਿ ਕਿਰਨ ਦੇ ਪਤੀ ਤੇ ਉਸ ਦੇ ਸਹੁਰਾ ਸਾਹਿਬ ਨੇ ਵੀ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਆਪਣੇ ਆਫਿਸ ਤੋਂ ਛੁੱਟੀ ਲਈ ਹੋਈ ਸੀ ਤੇ ਬਾਜ਼ਾਰ ਵਿੱਚੋਂ ਖੂਬ ਸਾਰਾ ਸਮਾਨ, ਖਾਣ ਪੀਣ ਦੀਆਂ ਚੀਜ਼ਾਂ ਉਹਨਾਂ ਦੇ ਲਈ ਲੈ ਕੇ ਆਏ। ਖਾਣਾ ਪੀਣਾ ਖਾਣ ਤੋਂ ਬਾਅਦ ਕਿਰਨ ਦੀ ਮਾਮੀ ਮਾਮਾ ਕਹਿਣ ਲੱਗੇ ਕਿ ਆਹ ਦੇਖੋ ਕਿਰਨ, ਅਸੀਂ ਤੁਹਾਡੇ ਲਈ ਕੁਛ ਕੱਪੜੇ ਲੈ ਕੇ ਆਏ ਹਾਂ ਗਿਫਟ ਦੇ ਤੌਰ ਤੇ ਖੁਸ਼ੀ ਦੇ ਨਾਲ।
ਕਿਰਨ ਕੱਪੜਿਆਂ ਨੂੰ ਦੇਖ ਕੇ ਕਹਿੰਦੀ, ਨਾ ਮਾਮੀ ਜੀ, ਮੈਨੂੰ ਤਾਂ ਬਿਲਕੁਲ ਨਹੀਂ ਪਸੰਦ, ਕਿਉਂਕਿ ਮੈਂ ਤਾਂ ਇੱਦਾਂ ਦੇ ਕੱਪੜੇ ਹੀ ਨਹੀਂ ਪਾਉਂਦੀ ਤੇ ਨਾ ਹੀ ਮੈਨੂੰ ਰੰਗ ਪਸੰਦ, ਮੈਂ ਤੁਹਾਡੇ ਕੱਪੜੇ ਨਹੀਂ ਲੈ ਸਕਦੀ। ਯਾਨੀ ਕਿ ਉਹ ਦੋਵੇਂ ਜਾਣ ਬੁੱਝ ਕੇ ਇਹ ਸਭ ਕੁਝ ਕਰ ਰਹੀਆਂ ਸੀ। ਤੇ ਉਸਦੀ ਸੱਸ ਕਹਿੰਦੀ ਕਿ ਤੈਨੂੰ ਕਿਉਂ ਨਹੀਂ ਪਸੰਦ? ਉਹ ਹੌਲੀ ਜਿਹੀ ਉਸਨੂੰ ਕਹਿੰਦੀ ਕਿ ਜੇਕਰ ਨਹੀਂ ਵੀ ਪਸੰਦ ਤੇ ਫਿਰ ਵੀ ਰੱਖ ਲੈ, ਕਿਉਂਕਿ ਆਏ ਗਏ ਦੀ ਕਦਰ ਕਰਨੀ ਚਾਹੀਦੀ ਹੈ। ਜੇਕਰ ਉਹ ਇੰਨੇ ਮਾਣ ਤਾਣ ਲੈ ਕੇ ਆਏ ਆਏ ਹਨ ਤੇ ਤੂੰ ਕਿਉਂ ਅੱਗੋਂ ਇੰਨੀ ਆਕੜ ਦਿਖਾ ਰਹੀ ਹੈ? ਚੁੱਪ ਕਰਕੇ ਤਾਂ ਰੱਖ ਲੈ। ਉਹਦੀ ਸੱਸ ਉਸ ਨੂੰ ਹੌਲੀ ਜਿਹੀ ਇੱਕ ਸਾਈਡ ਤੇ ਲਿਜਾ ਕੇ ਕਹਿੰਦੀ ਕਿ ਜੇਕਰ ਨਹੀਂ ਪਸੰਦ ਤੇ ਫਿਰ ਵੀ ਚੁੱਪਚਾਪ ਕਰਕੇ ਰੱਖ ਲੈ, ਇੰਨੀ ਬੇਰੁਖੀ ਨਾਲ ਗੱਲ ਕਰਨ ਦੀ ਕੀ ਜ਼ਰੂਰਤ ਹੈ? ਆਏ ਗਏ ਦੀ ਕਦਰ ਕਰਨੀ ਚਾਹੀਦੀ ਹੈ। ਤੇ ਉਹ ਆਪਣੀ ਸੱਸ ਨੂੰ ਅੱਗੋਂ ਕਹਿੰਦੀ, ਕੀ ਗੱਲ ਮੰਮੀ ਜੀ, ਤੁਸੀਂ ਭੁੱਲ ਗਏ? ਜਿਸ ਦਿਨ ਮੇਰੀ ਮਾਸੀ ਮੇਰੇ ਲਈ ਸਵੈਟਰ ਲੈ ਕੇ ਆਈ ਸੀ ਤੇ ਉਸ ਦਿਨ ਤੁਸੀਂ ਕੀ ਕੀਤਾ ਸੀ? ਉਹਨਾਂ ਤੁਸੀਂ ਉਸ ਦਿਨ ਉਹਨਾਂ ਦਾ ਮਾਣ ਨਹੀਂ ਰੱਖ ਸਕਦੇ ਸੀ? ਉਸ ਦਿਨ ਅੱਜ ਤੁਹਾਨੂੰ ਇਹ ਸਭ ਕੁਝ ਯਾਦ ਆ ਗਿਆ ਕਿ ਆਏ ਗਏ ਦੀ ਕਦਰ ਕਰਨੀ ਚਾਹੀਦੀ ਹੈ, ਤੇ ਜਦੋਂ ਮੇਰੀ ਮਾਸੀ ਆਈ ਸੀ ਤੇ ਉਸ ਟਾਈਮ ਤੁਹਾਡੇ ਦਿਮਾਗ ਵਿੱਚ ਇਹ ਸਭ ਕੁਝ ਕਿਉਂ ਨਹੀਂ ਆਇਆ? ਇਸ ਤੋਂ ਬਾਅਦ ਬਚਿੰਤ ਕੌਰ ਨੇ ਮਹਿਮਾਨਾਂ ਦੇ ਸਾਹਮਣੇ ਆਪਣੇ ਆਪ ਨੂੰ ਚੁੱਪ ਰੱਖਣਾ ਹੀ ਬਿਹਤਰ ਸਮਝਿਆ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਬਚਿੰਤ ਕੌਰ ਕਹਿੰਦੀ, ਇਹ ਕੀ ਗੱਲ, ਸਿਰਫ ਇੱਕ ਹੀ ਸਬਜ਼ੀ, ਮਿੱਠੇ ਵਿੱਚ ਕੁਛ ਨਾਲ ਕਿਉਂ ਨਹੀਂ ਬਣਾਇਆ? ਜਦੋਂ ਉਸਨੇ ਕਿਹਾ ਕਿ ਤੁਸੀਂ ਵਿੱਚ ਮਿੱਠੇ ਦੇ ਵਿੱਚ ਕੁਛ ਕਿਉਂ ਨਹੀਂ ਬਣਾਇਆ, ਕੁਛ ਹਲਵਾ ਵਗੈਰਾ ਹੀ ਨਾਲ ਕੁਛ ਬਣਾ ਲੈਂਦੀਆਂ, ਤਾਂ ਉਸ ਟਾਈਮ ਸੁਮਨ ਫਿਰ ਬੋਲ ਪਈ, ਕਹਿੰਦੀ, ਮੰਮੀ ਜੀ, ਕਿਰਨ ਦੀਦੀ ਦਾ ਭਰਾ ਭਰਜਾਈ ਵੀ ਤੇ ਘਰ ਵਿੱਚ ਮਹਿਮਾਨ ਹੀ ਆਏ ਸੀ ਤੇ ਮੇਰੀ ਮਾਸੀ ਵੀ ਮਹਿਮਾਨ ਹੀ ਸੀ, ਉਸ ਟਾਈਮ ਤੁਹਾਨੂੰ ਇਹ ਸਾਰੀਆਂ ਗੱਲਾਂ ਕਿਉਂ ਨਹੀਂ ਯਾਦ ਆਈਆਂ? ਆਪਣੀ ਨੂੰਹ ਦੇ ਮੂੰਹ ਵਿੱਚੋਂ ਇੰਨੀਆਂ ਵੱਡੀਆਂ ਗੱਲਾਂ ਸੁਣ ਕੇ ਬਚਿੰਤ ਕੌਰ ਹੈਰਾਨ ਹੋ ਗਈ ਤੇ ਹੱਕੀ ਬੱਕੀ ਰਹਿ ਗਈ ਤੇ ਚੁੱਪਚਾਪ ਜਾ ਕੇ ਮਹਿਮਾਨਾਂ ਦੇ ਕੋਲ ਬੈਠ ਗਈ। ਤੇ ਸ਼ਾਮ ਨੂੰ ਉਹਨਾਂ ਨੇ ਬਾਹਰ ਜਾ ਕੇ ਆਈਸਕ੍ਰੀਮ ਖਾਣ ਦਾ ਪਲਾਨ ਬਣਾਇਆ ਤੇ ਦੋਨਾਂ ਨੂੰਹਾਂ ਕਿਰਨ ਤੇ ਸੁਮਨ ਨੇ ਜਾਣ ਤੋਂ ਮਨ੍ਹਾ ਕਰ ਦਿੱਤਾ। ਯਾਨੀ ਕਿ ਉਹਨਾਂ ਨੇ ਵੀ ਆਪਣੀ ਸੱਸ ਦੇ ਪੇਕਿਆਂ ਦੇ ਆਇਆਂ ਦੀ ਬਿਲਕੁਲ ਵੀ ਕਦਰ ਨਾ ਕੀਤੀ। ਤੇ ਜਦੋਂ ਉਹਨਾਂ ਦੀ ਸੱਸ ਕਿਤੇ ਆਸੇ-ਪਾਸੇ ਸੀ ਤੇ ਉਹਨਾਂ ਨੇ ਆਪਣੇ ਮਾਮਾ ਤੇ ਮਾਮੀ ਨੂੰ ਸਾਰੀ ਗੱਲ ਸਮਝਾਈ ਤੇ ਉਹਨਾਂ ਦੀ ਬੇਰੁਖੀ ਨਾਲ ਵਿਵਹਾਰ ਕਰਨ ਦੇ ਲਈ ਉਹਨਾਂ ਨੇ ਮਾਫੀ ਵੀ ਮੰਗੀ ਕਿ ਅਸੀਂ ਅੱਜ ਤੁਹਾਡੇ ਨਾਲ ਇਹ ਸਭ ਕੁਝ ਇਸ ਲਈ ਕਰ ਰਹੇ ਹਾਂ ਕਿਉਂਕਿ ਸਾਡੀ ਸੱਸ ਜਦੋਂ ਵੀ ਸਾਡੇ ਪੇਕਿਆਂ ਨੇ, ਸਾਡੇ ਰਿਸ਼ਤੇਦਾਰਾਂ ਨੇ ਆਉਣਾ ਹੁੰਦਾ ਹੈ ਤੇ ਸਾਡੇ ਨਾਲ ਇੱਦਾਂ ਹੀ ਕਰਦੀ ਹੈ। ਉਸ ਨੂੰ ਸਬਕ ਸਿਖਾਉਣ ਲਈ, ਉਸ ਦੀ ਅਕਲ ਟਿਕਾਣੇ ਲਿਆਉਣ ਦੇ ਲਈ ਸਾਨੂੰ ਤੁਹਾਡੇ ਨਾਲ ਇਹ ਵਰਤਾਵ ਕਰਨਾ ਪਿਆ। ਇਸ ਵਰਤਾਵ ਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਤੇ ਮਾਮਾ ਮਾਮੀ ਦੇ ਜਾਣ ਤੋਂ ਬਾਅਦ ਵੀ ਕੁਝ ਟਾਈਮ ਬਾਅਦ ਕੁਝ ਹੋਰ ਰਿਸ਼ਤੇਦਾਰ ਵੀ ਉਸ ਦੀ ਸੱਸ ਦੇ, ਯਾਨੀ ਕਿ ਸਹੁਰਿਆਂ ਦੇ ਆਏ ਤੇ ਕਿਰਨ ਤੇ ਸੁਮਨ ਨੇ ਉਹਨਾਂ ਦੇ ਨਾਲ ਵੀ ਇਹੀ ਵਰਤਾਵ ਕੀਤਾ। ਯਾਨੀ ਕਿ ਉਹਨਾਂ ਨੇ ਇਹ ਗੱਲ ਸਾਬਿਤ ਕਰ ਦਿੱਤੀ ਕਿ ਜੇਕਰ ਨੂੰਹ ਤੋਂ ਤੁਸੀਂ ਇੱਜ਼ਤ ਚਾਹੁੰਦੇ ਹੋ ਤਾਂ ਤੁਹਾਨੂੰ ਵੀ ਨੂੰਹ ਦੇ ਰਿਸ਼ਤੇਦਾਰਾਂ ਦੀ ਇੱਜ਼ਤ ਕਰਨੀ ਪਵੇਗੀ, ਉਹਨਾਂ ਨੂੰ ਵੀ ਸਮਾਜ ਦੇ ਬਰਾਬਰ ਰੱਖਣਾ ਪਵੇਗਾ। ਕੁਛ ਟਾਈਮ ਬਾਅਦ ਸੁਮਨ ਆਪਣੇ ਪੇਕਿਆਂ ਤੇ ਗਈ ਤਾਂ ਆਪਣੇ ਪੇਕਿਆਂ ਤੋਂ ਕਾਫੀ ਸਾਰਾ ਸਮਾਨ ਲੈ ਕੇ ਆਈ ਤੇ ਉਸ ਵਿੱਚੋਂ ਇੱਕ ਗਿਫਟ ਸੀ ਜੋ ਉਸਨੇ ਆਪਣੀ ਸੱਸ ਨੂੰ ਦਿੱਤਾ। ਉਸ ਨੇ ਆਪਣੀ ਸੱਸ ਨੂੰ ਗਿਫਟ ਦਿੱਤਾ ਤੇ ਵਿੱਚੋਂ ਕੁਝ ਨੈਤਿਕ ਸਿੱਖਿਆ ਦੀਆਂ ਕਿਤਾਬਾਂ ਨਿਕਲੀਆਂ। ਉਹਨਾਂ ਵਿੱਚੋਂ ਜ਼ਿਆਦਾਤਰ ਕਿਤਾਬਾਂ ਨੂੰਹ ਸੱਸ ਦੇ ਵਿਵਹਾਰ ਤੇ ਸੀ ਕਿ ਨੂੰਹ ਨੂੰ ਜਾਂ ਸੱਸ ਨੂੰ ਨੂੰਹ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀ ਸਿਖਲਾਈ ਦੇਣ ਵਾਲੀਆਂ, ਸਿੱਖਿਆ ਦੇਣ ਵਾਲੀਆਂ ਕਿਤਾਬਾਂ ਸਨ। ਉਹ ਵਾਲੀਆਂ ਕਿਤਾਬਾਂ ਦੇਖ ਕੇ ਬਚਿੰਤ ਕੌਰ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਮੱਥੇ ਤੇ ਤਿਉੜੀਆਂ ਪਾ ਲਈਆਂ। ਉਹ ਕਹਿੰਦੀ, ਕੀ ਗੱਲ ਮੰਮੀ ਜੀ, ਨੂੰਹ ਦੇ ਪੇਕਿਆਂ ਤੋਂ ਆਈਆਂ ਚੀਜ਼ਾਂ ਤਾਂ ਵਿੱਚ ਤੁਸੀਂ ਹਮੇਸ਼ਾ ਹੀ ਨੁਕਸ ਕੱਢਦੇ ਰਹਿੰਦੇ ਜੇ। ਇਹ ਨੁਕਸ ਕੱਢਣੇ ਕੱਢਣੇ ਕੋਈ ਜ਼ਰੂਰੀ ਨਹੀਂ। ਜੇਕਰ ਇੱਦਾਂ ਹੀ ਚੱਲਦਾ ਰਿਹਾ ਤੇ ਸਾਡੇ ਤੋਂ ਵੀ ਕੋਈ ਜ਼ਿਆਦਾ ਇੱਜ਼ਤ ਦੀ ਤੁਸੀਂ ਉਮੀਦ ਨਾ ਰੱਖਿਓ। ਦੋਵਾਂ ਦਰਾਣੀ ਜਠਾਣੀ ਦੀ ਏਕਤਾ ਨੇ ਤੋੜਿਆ ਸੱਸ ਦਾ ਹੰਕਾਰ। ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਤੁਸੀਂ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ ਤੇ ਕਿੰਨਾ ਕਿੰਨਾ ਦੇ ਘਰ ਇੱਦਾਂ ਦਾ ਮਾਹੌਲ ਹੈ, ਇਹ ਵੀ ਤੁਸੀਂ ਜ਼ਰੂਰ ਦੱਸ ਕੇ ਜਾਇਓ। ਇਹਨੂੰ ਤੁਸੀਂ ਕਹਾਣੀ ਸਮਝ ਲਓ ਜਾਂ ਫਿਰ ਹਰ ਘਰ ਦੀ ਕਹਾਣੀ ਸਮਝ ਲਓ, ਆਮ ਘਰਾਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਹਨ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।